ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਵੰਤ ਕੌਰ ਦੇ ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ, ਸਜ਼ਾ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਮਾਜਵੇ ਦਾ ਛੇਤੀ ਹੱਲ ਕਰੋ,
ਹੱਲ ਕਰੋ, ਹੱਲ ਕਰੋ।
ਮਾਜਵੇ ਦਾ ਛੇਤੀ ਹੱਲ ਕਰੋ,
ਹੱਲ ਕਰੋ, ਹੱਲ ਕਰੋ।
ਗੁਰਿੰਦਰ ਬੱਲ ਨੂੰ ਸੀਖਾਂ ਦੇ ਪਿੱਛੇ ਭੇਜਣ ਦੀ ਕਿਸੇ ਡੇਰੀ ਤੋਂ ਉਹਨੂੰ ਅਰੈਸਟ ਕਰੋ,
ਅਰੈਸਟ ਕਰੋ, ਅਰੈਸਟ ਕਰੋ।
ਕਰੋ, ਕਿਸੇ ਡੇਰੀ ਤੋਂ ਬਿਨਾਂ ਉਹਨੂੰ ਅਰੈਸਟ ਕਰੋ,
ਅਰੈਸਟ ਕਰੋ, ਅਰੈਸਟ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੀੜਤ ਪਰਿਵਾਰ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਭੈਣ ਕੁਲਵੰਤ ਕੌਰ ਦੇ ਕਾਤਲਾਂ ਨੂੰ ਫੜ ਕੇ ਅੰਦਰ ਦਿਓ,
ਅੰਦਰ ਦਿਓ, ਅੰਦਰ ਦਿਓ।
ਪੀੜਤ ਪਰਿਵਾਰ ਤੇ ਹੋਏ ਅਤਿਆਚਾਰ ਦਾ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕੀ ਨਾਂ ਜੀ ਆਪਣਾ?
ਦਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਸਿੱਖ ਜਥੇਬੰਦੀ ਤੋਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਭਾਰਤੀ ਕਿਸਾਨ ਯੂਨੀਅਨ ਪੂਨਾ ਤੋਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ।
ਸਿੰਘ ਸਾਹਿਬ, ਅੱਜ ਜਿਹੜਾ ਧਰਨੇ 'ਤੇ ਤੁਸੀਂ ਆਏ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਦੇਖੋ, ਇਹ ਤਿੰਨ ਸਾਲ ਹੋ ਗਏ ਆ ਲਗਭਗ ਹੋਣ ਵਾਲੇ ਆ, ਕੋਈ ਥੋੜਾ ਬਹੁਤ ਉੱਤੇ ਥੱਲੇ ਹੋ ਗਏ ਨੇ।
ਹੋਈ ਗਈ ਦੋ ਚਾਰ
ਹਾਂਜੀ, ਦੋ ਤਿੰਨ ਸਾਲ ਹੋ ਗਏ ਲਗਾਤਾਰ ਘੋਲ ਇਹ ਘੁਲ ਰਹੀਆਂ ਸਾਡੀਆਂ ਜਥੇਬੰਦੀਆਂ ਤੇ ਬਿਲਕੁਲ ਇਹ ਸਾਡਾ ਕਲੀਅਰ ਹੀ ਆ, ਪਤਾ ਵੀ ਆ ਪ੍ਰਸ਼ਾਸਨ ਨੂੰ ਵੀ, ਸਰਕਾਰਾਂ ਨੂੰ ਵੀ। ਇਹ ਇਹ ਤਾਂ ਹੈ ਨਹੀਂਗਾ ਵੀ ਜਿਹੜੇ ਜਥੇਬੰਦਕ ਘੋਲ ਹੁੰਦੇ ਆ, ਇਹ ਤਾਂ ਬਿਲਕੁਲ ਪੋਸੀਬਲ ਨਹੀਂ ਹੁੰਦਾ ਕਿ ਇਹਨਾਂ ਨੂੰ ਕੋਈ ਆਪਾਂ ਵਿਚਾਲੇ ਛੱਡ ਦਿਆਂਗੇ ਜਾਂ ਕੋਈ ਢਿੱਲ ਮੱਸ। ਇਹ ਤਾਂ ਅਸੀਂ ਸਖਤੀ ਨਾਲ ਇਹਨੂੰ ਬਦਸਤੂਰ ਜਾਰੀ ਰੱਖਾਂਗੇ ਇਸ ਧਰਨੇ ਨੂੰ। ਤੇ ਪਰਿਵਾਰ ਜਿਹਦੇ ਨਾਲ ਆਪਾਂ ਨੂੰ ਪਤਾ ਵੀ ਹੱਦੋਂ ਵੱਧ ਕੇ ਵਧੀਕੀਆਂ ਹੋਈਆਂ ਨੇ, ਵਧੀਕੀਆਂ ਛੱਡ ਕੇ ਮਤਲਬ ਇੱਕ ਐਸਾ ਲੰਮਾ ਸੰਤਾਪ ਭੋਗਿਆ ਪਰਿਵਾਰ ਨੇ, ਜਿਹੜਾ ਮਾਨਸਿਕ ਤੇ ਸਰੀਰਕ ਤੌਰ ਤੇ ਐਸਾ ਤਸ਼ੱਦਦ, ਜਿਹਦੀ ਕਹਾਣੀ ਪਰਿਵਾਰ ਦੀ ਉਹ ਤਸ਼ੱਦਦ ਹੀ ਸੁਣ ਕੇ ਆਪਣੇ ਰੌਂਗਟੇ ਖੜੇ ਹੋ ਜਾਂਦੇ। ਸੋ ਇੰਨਾ ਜਿਹੜਾ ਬੁਰੇ ਤਰੀਕੇ ਨਾਲ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਦੇ ਨਾਲ ਅਤਿਆਚਾਰ ਕੀਤਾ ਗਿਆ, ਉਸ ਅਤਿਆਚਾਰ ਦਾ ਇਨਸਾਫ ਲੈਣ ਲਈ ਜੋ ਸਾਡੀਆਂ ਮੰਗਾਂ ਨੇ ਵੀ ਇੱਕ ਤਾਂ ਪੀੜਤਾਂ ਨੂੰ ਮੁਆਵਜ਼ਾ, ਦੂਜਾ ਮਨਪ੍ਰੀਤ ਕੌਰ ਦਾ ਪੀੜਤਾਂ ਵਜੋਂ ਮੁਕੱਦਮੇ 'ਚ ਜਿਹੜਾ ਉਹ ਨਾਮ ਦਰਜ, ਤੇ ਮਾਤਾ ਨੂੰ ਕੌਮੀ ਕਮਿਸ਼ਨ ਦੇ ਹੁਕਮਾਂ ਤਹਿਤ ਪੈਨਸ਼ਨ ਲਾਉਣੀ ਤੇ ਇੱਕ ਜੀ ਨੂੰ ਤਰਸ ਦੇ ਆਧਾਰ ਤੇ ਨੌਕਰੀ ਦੇਣੀ ਤੇ ਜਿੰਨਾ ਵੀ ਨੁਕਸਾਨ ਆ ਉਹਦਾ ਵੇਰਵਾ ਕਰਕੇ ਉਹਦੀ ਭਰਪਾਈ ਕਰਨੀ ਤੇ ਪੀੜਤਾਂ ਦੇ ਖਿਲਾਫ ਅਗਰ ਕੋਈ ਝੂਠੇ ਸੀਗੇ ਕੇਸ ਉਹ ਰੱਦ ਕਰਾਉਣੇ।
ਸਿੰਘ ਸਾਹਿਬ, ਲਾਸਟ ਵਿੱਚ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਇਹ ਮੈਂ ਤੁਹਾਨੂੰ ਬੋਲ ਕੇ ਦੱਸਤਾ ਇੱਕ ਇੱਕ ਵਾਰੀ ਜੋ ਲੜੀਵਾਰ। ਸੋ ਇਹ ਸਾਡੀਆਂ ਮੰਗਾਂ ਨੇ ਧਰਨਾਕਾਰੀਆਂ ਦੀਆਂ। ਸਾਡੀਆਂ ਬਾਰਾਂ ਚੌਦਾਂ ਜਥੇਬੰਦੀਆਂ ਦਾ ਇੱਥੇ ਸਾਂਝਾ ਜੋ ਧਰਨਾ ਲਗਾਤਾਰ ਚੱਲ ਰਿਹਾ ਵਾ। ਸੋ ਇਹ ਚਾਹੀਦਾ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਮੌਜੂਦ, ਕਿਉਂਕਿ ਸਰਕਾਰਾਂ ਜਿੱਤਣ ਤੋਂ ਪਹਿਲਾਂ ਵੱਡੇ ਵੱਡੇ ਦਮਗਜੇ ਮਾਰਦੀਆਂ, ਲਾਰੇ ਲਾਉਂਦੀਆਂ ਪਬਲਿਕ ਨੂੰ ਕਿ ਅਸੀਂ ਇਨਸਾਫ ਤਹਿਤ ਇਨਸਾਫ, ਪਬਲਿਕ ਨਾਲ ਜਸਟਿਸ, ਜੋ ਉਹ ਸਾਰਿਆਂ ਦਮਗਜੇ ਮਾਰ ਕੇ ਹੋਂਦ ਚਾਹੁੰਦੀਆਂ ਨੇ, ਪਰ ਬਾਅਦ 'ਚੋਂ ਆਪਣੀਆਂ ਗੱਲਾਂ ਤੇ ਉਹ ਖੜਦੇ ਨਹੀਂ। ਸੋ ਇਹਨਾਂ ਗੱਲਾਂ ਨੂੰ ਅਸੀਂ ਮਤਲਬ ਅਣਦੇਖਿਆ ਨਹੀਂ ਕਰ ਸਕਦੇ। ਲਗਾਤਾਰ ਜਾਰੀ ਆ ਤੇ ਜਾਰੀ ਰਹੂਗਾ ਜਦੋਂ ਉਦੋਂ ਤੱਕ ਇਹ ਸਾਡਾ ਬਦਸਤੂਰ ਜਿਹੜਾ ਸੰਘਰਸ਼ ਆ ਜਾਰੀ ਰਹੂ, ਜਦੋਂ ਤੱਕ ਅਸੀਂ ਪੀੜਤ ਪਰਿਵਾਰ ਨੂੰ ਨਿਆਂ ਦਿਵਾਉਣ ਤੱਕ ਅਸੀਂ ਸਫਲ ਨਹੀਂ ਹੋ ਜਾਂਦੇ।
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਕੀ ਨਾਂ ਜੀ ਆਪਣਾ?
ਅਹ ਪਹਿਲਾਂ ਜੀ ਅਹ ਫਤਿਹ ਬੁਲਾਉਂਦੇ ਹਾਂ ਗੁਰੂ ਦੀ ਬਣਾਈ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਹ ਮੈਂ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ। ਜਿਹੜਾ ਕਿ ਅਸੀਂ ਕੁਲਵੰਤ ਕੌਰ ਦੇ ਮਸਲੇ ਦੇ ਵਿੱਚ ਜਿਹੜੇ ਦੋਸ਼ੀਆਂ ਨੇ ਐਡਾ ਜ਼ੁਲਮ ਢਾਇਆ, ਬੁੱਚੜਖਾਨਾ ਕੀਤਾ ਭੈਣ ਕੁਲਵੰਤ ਕੌਰ ਦੇ, ਅਸੀਂ ਤਿੰਨ ਸਾਲ ਤੋਂ ਲਗਾਤਾਰ ਇੱਥੇ ਧਰਨੇ ਦੇ ਵਿੱਚ ਲੜਾਈ ਲੜ ਰਹੇ ਹਾਂ, ਲੜਦੇ ਰਹਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਜਿਹੜੇ ਉਹ ਤਿੰਨ ਦਰਿੰਦੇ ਆ, ਜਿੰਨਾ ਚਿਰ ਉਹ ਸੀਖਾਂ ਦੇ ਪਿੱਛੇ ਨਹੀਂ ਭੇਜੇ ਜਾਂਦੇ, ਅਸੀਂ ਓਨਾ ਚਿਰ ਨਹੀਂ ਪਿੱਛੇ ਹਟ ਕੇ ਬੈਠਾਂਗੇ। ਕਿਉਂ ਜਿਨ੍ਹਾਂ ਦੇ ਵਿੱਚ ਬਾਲਾ, ਦੋ ਨਾਲ ਗਵਾਹ ਨੇ ਸ਼ੇਰਜੰਗ ਦੇ ਕੋਠਿਆਂ ਦੇ ਜਿਹੜੇ ਮੌਜੂਦਾ ਦੇ ਜਿਉਂਦੇ ਨੇ, ਚੌਥਾ ਮਰ ਚੁੱਕਿਆ। ਉਹਨਾਂ ਨੂੰ ਅਸੀਂ ਸਜ਼ਾ ਭਾਲਦੇ ਵੀ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਦਰਿੰਦਿਆਂ ਨੂੰ ਫੜ ਕੇ, ਵੀ ਕਿਸੇ ਵੀ ਡੇਰੀ ਤੋਂ ਬਿਨਾਂ ਫੜ ਕੇ ਉਹ ਅਰੈਸਟ ਕੀਤੇ ਜਾਣ ਤੇ ਜੇਲ੍ਹ ਭੇਜੇ ਜਾਣ। ਜਿਹੜੀ ਮੁਆਵਜ਼ੇ ਦੀ ਗੱਲ ਆ ਸਾਡੀ, ਜਿਹਨੇ ਕਿ ਕੌਮੀ ਕਮਿਸ਼ਨ ਨੇ ਲਿਖ ਕੇ ਭੇਜਿਆ ਬਈ ਛੇ ਕਰੋੜ ਦਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹਦੇ ਵਿੱਚ ਛੇ ਕਰੋੜ ਦੀ ਅਸੀਂ ਮੰਗ ਕੀਤੀ ਆ, ਜਿਹਦੇ ਵਿੱਚ ਮਾਤਾ ਨੂੰ ਪੈਨਸ਼ਨ, ਇੱਕ ਪਰਿਵਾਰ ਦੇ ਜੀ ਨੂੰ ਜਿਵੇਂ ਇਕਬਾਲ ਸਿੰਘ ਆ, ਇਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਆ। ਜਿਹੜੇ ਦੋ ਪੀੜਤ ਪਰਿਵਾਰ ਆ, ਬਰਾਬਰ ਦੇ ਹਿੱਸੇਦਾਰ ਆ, ਜਿਨ੍ਹਾਂ ਦਾ ਉਜਾੜਾ ਪੰਦਰਾਂ ਵੀਹ ਸਾਲ ਤੋਂ ਹੋਇਆ, ਉਹਨਾਂ ਨੂੰ ਬਰਾਬਰ ਦਾ ਹੱਕ ਮੰਗਦੇ ਹਾਂ ਅਸੀਂ। ਜਿਹੜਾ ਕਿ ਇੱਕ ਪਰਿਵਾਰ ਨੂੰ ਐਫ ਆਈ ਦਰਜ ਦੇ ਵਿੱਚ ਪਾਇਆ ਗਿਆ ਤੇ ਦੂਜੇ ਨੂੰ ਬਾਹਰ ਕੀਤਾ ਗਿਆ, ਅਸੀਂ ਉਹਦੀ ਵੀ ਮੰਗ ਕਰਦੇ ਹਾਂ ਵੀ ਬਿਲਕੁਲ ਉਹਨਾਂ ਨੂੰ ਐਫ ਆਈ ਦਰਜ ਦੇ ਵਿੱਚ ਸ਼ਾਮਲ ਕੀਤਾ ਜਾਵੇ।
ਜਿਹੜਾ ਸਾਡੀ ਲਾਸਟ ਅਪੀਲ ਆ, ਮੰਗ ਪੱਤਰ ਅਸੀਂ ਐਸ ਐਸ ਪੀ ਨੂੰ ਦੇ ਚੁੱਕੇ ਹਾਂ, ਦਸ ਦਿਨ ਹੋ ਗਏ। ਅਸੀਂ ਦੁਬਾਰੇ ਫੇਰ ਉਸੇ ਮੰਗ ਪੱਤਰ ਦੇ ਐਸ ਐਸ ਪੀ ਨੂੰ ਧਿਆਨ ਦੇ ਲਿਆਉਣ ਦੇ ਵਿੱਚ ਇੱਕ ਹਫ਼ਤੇ ਦੀ ਮੋਹਲਤ ਦਿੱਤੀ ਸੀ ਅਸੀਂ ਐਸ ਐਸ ਪੀ ਸਾਹਿਬ ਨੂੰ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਸਾਨੂੰ ਜਵਾਬ ਦਿੱਤਾ ਜਾਵੇ, ਨਹੀਂ ਤਾਂ ਕੋਈ ਅਸੀਂ ਸੰਘਰਸ਼ ਕਰਾਂਗੇ ਜਾਂ ਰੋਡ ਬੰਦ ਕਰਾਂਗੇ ਜਾਂ ਕੋਈ ਮਾਰਚ ਕਰਾਂਗੇ। ਜਥੇਬੰਦੀਆਂ ਨਾਲ, ਭਰਾਤਰੀ ਜਥੇਬੰਦੀਆਂ ਨਾਲ ਰਾਇ ਕਰਕੇ, ਮੀਟਿੰਗ ਕਰਕੇ ਸਾਂਝਾ ਘੋਲ ਲੜਾਂਗੇ। ਜਿਹੜਾ ਲਾਸਟ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਜਿੰਨਾ ਚਿਰ ਸਾਡੇ ਵਿੱਚ ਦਮ ਆ, ਸਾਡੀ ਜ਼ਿੰਦਗੀ ਦੇ ਵਿੱਚ ਦਮ ਚੱਲਦਾ ਹੋਇਆ ਸੀ, ਉਨਾ ਚਿਰ ਜ਼ਰੂਰ ਭੈਣ ਕੁਲਵੰਤ ਕੌਰ ਦੇ ਮਸਲੇ ਦੇ ਵਿੱਚ ਲੜਾਈ ਲੜਾਂਗੇ, ਮੋਢੇ ਨਾਲ ਮੋਢਾ ਲਾ ਕੇ ਲੜਦੇ ਰਹੇ ਆ, ਲੜਦੇ ਰਹਾਂਗੇ। ਅਸੀਂ ਪਿੱਛੇ ਨਹੀਂ ਹਟਾਂਗੇ ਇਸ ਗੱਲ ਤੋਂ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ ਕੁਲਾਰਾ ਜੀ। ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰ ਜ਼ਿਲ੍ਹਾ ਲੁਧਿਆਣਾ ਦਾ ਇਕਾਈ ਪਿੰਡ ਕੁਲਾਰ ਤੋਂ ਪ੍ਰਧਾਨ ਹਾਂ ਜੀ।
ਸਿੰਘ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਹਾਂਜੀ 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 ਧਰਨੇ ਤੇ ਪਹੁੰਚੇ, ਜਿੰਨੇ ਦਾ ਸਾਨੂੰ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ, ਆਖਰੀ ਦਮ ਤੱਕ ਲੜਾਂਗੇ, ਚਾਹੇ ਕੋਈ ਵੀ ਸਰਕਾਰ ਆ ਜੇ, ਇਹਦੇ 'ਚ ਚਲੀ ਜਾਣਾ ਮਾਨ ਸਰਕਾਰ ਨੇ, ਚਾਹੇ ਹੋਰ ਵੀ ਆ ਜੇ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਨਾ ਮਿਲਦਾ ਅਸੀਂ ਪਿੱਛੇ ਨਹੀਂ ਹਟਾਂਗੇ।
ਸਿੰਘ ਸਾਹਿਬ ਜੀ, ਅੱਜ ਧਰਨੇ ਨੂੰ ਘੱਟੋ ਘੱਟ ਤਿੰਨ ਸਾਲ ਹੋ ਚੁੱਕੇ ਆ, ਕੀ ਇੱਥੇ ਕੋਈ ਲੀਡਰ ਕੋਈ ਆ- ਆਇਆ ਕੋਈ ਵਿਧਾਇਕ?
ਹਾਂਜੀ ਹਾਂਜੀ
ਇੱਥੇ ਕੋਈ ਲੀਡਰ ਪਹੁੰਚਿਆ ਜੀ ਕੋਈ?
ਨਾ ਜੀ, ਲੀਡਰ ਤਾਂ ਸਾਰੇ ਮਰ ਗਏ, ਬਾਨਵੇਂ ਦੇ ਬਾਨਵੇਂ ਹੀ ਮਰ ਗਏ, ਹੋਰ ਦੱਸ।
ਤੇ ਲਾਸਟ ਵਿੱਚ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ?
ਮੈਂ ਅਸੀਂ ਤਾਂ ਇਹ ਕਹਿੰਦੇ ਸਾਡੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ, ਪਰਿਵਾਰ ਨੂੰ ਮ- ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਤੇ ਮਾਤਾ ਜੀ ਨੂੰ ਪੈਨਸ਼ਨ ਲੱਗਣੀ ਚਾਹੀਦੀ, ਇੱਕ ਪਰਿਵਾਰ ਨੂੰ ਤੇ ਜੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਜਿੰਨਾ ਚਿਰ ਇਹ ਗੱਲਾਂ ਹੁੰਦੀਆਂ ਮ- ਮੰਨੀਆਂ ਨਹੀਂ ਜਾਂਦੀਆਂ, ਅਸੀਂ ਪਿੱਛੇ ਨਹੀਂ ਹਟਾਂਗੇ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਕੀ ਨਾਂ ਜੀ ਆਪਣਾ?
ਹਾਂਜੀ, ਦਾਸ ਦਾ ਨਾਮ ਇੰਦਰਜੀਤ ਸਿੰਘ, ਪਿੰਡ ਚੀਮਨਾ। ਤੇ ਅੱਜ ਅਸੀਂ ਇੱਥੇ ਸਿੱਖ ਥਾਣੇ ਦੇ ਮੂਹਰੇ ਜੋ ਪਿਛਲੇ ਤਿੰਨ ਸਾਲਾਂ ਤੋਂ ਭੈਣ ਕੁਲਵੰਤ ਕੌਰ ਅਤੇ ਸੁਰਿੰਦਰ ਕੌਰ ਨੂੰ ਇਨਸਾਫ ਦਿਵਾਉਣ ਦੀ ਖਾਤਰ ਧਰਨਾ ਲੱਗਿਆ, ਉਸ ਦੇ ਵਿੱਚ ਆਏ ਹਾਂ। ਅਸੀਂ ਅੱਗੇ ਵੀ ਬਹੁਤ ਵਾਰ ਪਹਿਲਾਂ ਇੱਥੋਂ ਲੰਘ ਕੇ ਗਏ ਹਾਂ, ਇੱਕ ਵਾਰ ਰੁਕੇ ਸੀ, ਪਰ ਅੱਜ ਸਾਨੂੰ ਆਉਣ ਦਾ ਮੌਕਾ ਮਿਲਿਆ ਔਰ ਸਾਨੂੰ ਇਹ ਪੜ੍ਹ ਕੇ ਜੋ ਲਿਖਿਆ, ਇੱਕ ਅੰਦਰੋਂ ਅਸੀਂ ਹਿੱਲ ਗਏ ਹਾਂ ਵੀ ਉਹਨਾਂ ਨਾਲ ਇੰਨਾ ਘੋਰ ਅਤਿਆਚਾਰ ਕੀਤਾ। ਔਰ ਪ੍ਰਸ਼ਾਸਨ ਦੇਖ ਲਓ, ਪਿਛਲੇ ਤਿੰਨਾਂ ਸਾਲਾਂ ਤੋਂ ਇੱਥੇ ਜੋ ਬੈਠੇ ਨੇ ਧਰਨੇ ਤੇ, ਇੱਥੇ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਵੀ ਗੁਜ਼ਾਰ ਰਹੇ ਨੇ, ਜੇਠ ਹਾੜ ਦੀਆਂ ਧੁੱਪਾਂ ਵੀ ਗੁਜ਼ਾਰ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਇੱਕ ਵੀ ਜੂੰ ਨਹੀਂ ਰੇਂਗਦੀ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਜਥੇਬੰਦੀ, ਸਾਡੇ ਪ੍ਰਧਾਨ ਸਾਹਿਬ ਨਾਲ ਨੇ ਲੁਧਿਆਣਾ ਬਰਨਾਲਾ ਜ਼ਿਲ੍ਹੇ ਦੇ, ਔਰ ਅਸੀਂ ਉਹਨਾਂ ਦੇ ਜੋ ਸਿੰਘ ਆ, ਔਰ ਅਸੀਂ ਇਹ ਇੱਥੇ ਅੱਜ ਤਹੱਈਆ ਕਰਦੇ ਹਾਂ, ਕਿਉਂਕਿ ਜਿੰਨਾ ਚਿਰ ਇਹ ਸਰਕਾਰ ਇਹਨਾਂ ਨੂੰ ਇਨਸਾਫ ਨਹੀਂ ਦਿੰਦੀ, ਜੋ ਇਹਨਾਂ ਦੇ ਦਸ ਬਾਰਾਂ ਮੰਗਾਂ ਨੇ ਉਹ ਪੂਰੀਆਂ ਨਹੀਂ ਕਰਦੀ, ਅਸੀਂ ਅਣਮਿੱਥੇ ਸਮੇਂ ਲਈ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਔਰ ਜਦੋਂ ਵੀ ਕਿਤੇ ਧਰਨਾ ਲੱਗੂਗਾ, ਚਾਹੇ ਕੋਈ ਰੋਡ ਜਾਮ ਹੋਵੇ ਜਾਂ ਕੁਛ ਵੀ ਹੋਵੇ, ਅਸੀਂ ਉਸ ਦੇ ਵਿੱਚ ਸਾਰੀ ਜਥੇਬੰਦੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇਹਨਾਂ ਦੇ ਨਾਲ ਆ ਕੇ ਜੁੜੋ, ਕਿਉਂਕਿ ਇਹ ਇੱਕ ਘਰ ਦੀ ਮੰਗ ਨਹੀਂ ਹੈ, ਅੱਜ ਕੱਲ੍ਹ ਇਹ ਕਿਸੇ ਨਾਲ ਵੀ ਹੋ ਸਕਦਾ। ਇਸ ਕਰਕੇ ਸਾਨੂੰ ਇਹ ਪਰਿਵਾਰ ਦੇ ਨਾਲ ਖੜਨਾ ਚਾਹੀਦਾ। ਇਸ ਧਰਨਾ ਇਸ ਜੋ ਧਰਨਾ ਲੱਗਾ, ਇੱਥੇ ਆ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਉਣੀ ਚਾਹੀਦੀ ਹੈ ਜੀ। ਸੋ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਉਹ ਇਹਨਾਂ ਵੱਲ ਜਲਦੀ ਧਿਆਨ ਦੇਣ ਔਰ ਜੋ ਬਣਦੇ ਦੋਸ਼ੀ ਨੇ ਉਹਨਾਂ ਨੂੰ ਬਣਦੀ ਹੋਈ ਸਜ਼ਾ ਦਿੱਤੀ ਜਾਵੇ ਔਰ ਜੋ ਮੰਗਾਂ ਨੇ ਪਰਿਵਾਰ ਦੀਆਂ ਉਹ ਪੂਰੀਆਂ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਏ।